Channel Punjabi ਦੇ canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ, ਹੈਡਲਾਈਨਸ ਦੇ ਨਾਲ ਕਰਦੇ ਹਾਂ ਸ਼ੁਰੂਆਤ। ਪ੍ਰਧਾਨ ਮੰਤਰੀ ਮਾਰਕ ਕਾਰਨੀ ਅਗਲੇ ਹਫ਼ਤੇ ਜਾਣਗੇ ਚੀਨ, ਫੇਰੀ ਦੇ ਉੱਪਰ ਐਨਰਜੀ ਅਤੇ ਐਗਰੀਕਲਚਰ ਇੰਡਸਟਰੀ ਦੇ ਉੱਪਰ ਹੋਏਗੀ ਗੱਲਬਾਤ। ਕੈਨੇਡੀਅਨ ਆਰਥਿਕਤਾ 2026 ਦੇ ਦੌਰਾਨ 1.5% ਦੀ ਰਫ਼ਤਾਰ ਦੇ ਨਾਲ ਅੱਗੇ ਵਧੇਗੀ। ਬ੍ਰਿਟਿਸ਼ ਕੋਲੰਬੀਆ ਦੀ ਇਕਨੋਮੀ ਦੇ ਉੱਪਰ ਵੀ ਲੰਬਰ ਇੰਡਸਟਰੀ ਦੇ ਸੰਕਟ ਕਾਰਨ ਗਰੋਥ ਪ੍ਰੇਰੀ ਪ੍ਰੋਵਿੰਸਾਂ ਦੇ ਮੁਕਾਬਲੇ ਰਹੇਗੀ ਸਲੋ। ਸਰੀ ਦੀ ਮੇਅਰ ਕੈਂਡੀਡੇਟ ਲਿੰਡਾ ਐਨਸ ਵੱਲੋਂ ਸ਼ਹਿਰ ਦੇ 500 ਕੈਮਰਿਆਂ ਨੂੰ ਪੁਲਿਸ ਦੇ ਅਧਿਕਾਰ 'ਚ ਦੇਣ ਦੀ ਕੀਤੀ ਗਈ ਮੰਗ, ਕਿਹਾ ਸ਼ਹਿਰ ਦੀ ਸੁਰੱਖਿਆ ਦੇ ਲਈ ਜ਼ਰੂਰੀ। ਹੁਣ ਜਾਣਦੇ ਖਬਰਾਂ ਵਿਸਤਾਰ ਦੇ ਨਾਲ। ਪ੍ਰਧਾਨ ਮੰਤਰੀ ਮਾਰਕ ਕਾਰਨੀ ਅਗਲੇ ਹਫ਼ਤੇ ਚੀਨ ਦੇ ਦੌਰੇ ਉੱਤੇ ਜਾ ਰਹੇ ਨੇ। 2017 ਤੋਂ ਬਾਅਦ ਕਿਸੇ ਕੈਨੇਡੀਅਨ ਪ੍ਰਧਾਨ ਮੰਤਰੀ ਦੇ ਪਹਿਲੀ ਚਾਈਨਾ ਵਿਜ਼ਿਟ ਹੋਏਗੀ, ਜਿਸ ਤਹਿਤ ਦੋਵੇਂ ਮੁਲਕਾਂ ਵੱਲੋਂ ਪਿਛਲੇ ਕਈ ਸਾਲਾਂ ਦੀਆਂ ਪੋਲੀਟੀਕਲ ਟੈਂਸ਼ਨਸ ਤੋਂ ਬਾਅਦ ਟਾਈਜ਼ ਮਜ਼ਬੂਤ ਕਰਨ ਵੱਲ ਧਿਆਨ ਕੇਂਦਰਿਤ ਕੀਤਾ ਗਿਆ ਹੈ। ਇਸ ਸਮੇਂ ਇੰਟਰਨੈਸ਼ਨਲ ਸਿਕਿਉਰਿਟੀ ਅਤੇ ਟ੍ਰੇਡ ਪ੍ਰਮੁੱਖ ਏਜੰਡਾ ਰਹੇਗਾ, ਪਰ ਪ੍ਰਧਾਨ ਮੰਤਰੀ ਦਾ ਫੋਕਸ ਐਨਰਜੀ ਅਤੇ ਐਗਰੀਕਲਚਰ ਉੱਪਰ ਹੋਏਗਾ। ਪਰ ਪ੍ਰਧਾਨ ਮੰਤਰੀ ਕਾਰਨੀ ਚੀਨ ਦੇ ਰਾਸ਼ਟਰਪਤੀ ਸ਼ੀ ਜਿਨਪਿੰਗ ਨੂੰ ਕਦੋਂ ਮਿਲਣਗੇ, ਇਹ ਫਿਲਹਾਲ ਨਹੀਂ ਦੱਸਿਆ ਗਿਆ, ਪਰ ਪ੍ਰਧਾਨ ਮੰਤਰੀ ਦੀ ਇਹ ਫੇਰੀ 13 ਤੋਂ 17 ਜਨਵਰੀ ਤੱਕ ਰਹੇਗੀ। 2018 ਦੇ ਵਿੱਚ ਚਾਈਨੀਜ਼ ਟੈਲੀਕਾਮ ਐਗਜ਼ੀਕਿਊਟਿਵ ਨੂੰ ਅਮਰੀਕਾ ਦੇ ਕਹਿਣ ਉੱਪਰ ਅਰੈਸਟ ਕਰਨ ਤੋਂ ਬਾਅਦ ਦੋਵਾਂ ਮੁਲਕਾਂ ਦਰਮਿਆਨ ਰਿਸ਼ਤੇ ਖਰਾਬ ਹੋਣੇ ਸ਼ੁਰੂ ਹੋਏ ਸਨ ਅਤੇ ਚੀਨ ਵੱਲੋਂ ਕੈਨੇਡੀਅਨ ਦੋ ਮਾਈਕਲਜ਼ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਟ੍ਰੇਡ ਟੈਂਸ਼ਨਸ ਉਸ ਸਮੇਂ ਸ਼ੁਰੂ ਹੋਈਆਂ ਜਦੋਂ ਕੈਨੇਡੀਅਨ ਸਰਕਾਰ ਨੇ ਚਾਈਨੀਜ਼ ਈਵੀਜ਼ ਉੱਪਰ 100% ਟੈਰਿਫ ਲਗਾ ਕੇ ਅਮਰੀਕਾ ਦੀ ਬਰਾਬਰੀ ਕੀਤੀ, ਤਾਂ ਜੋ ਨਾਰਥ ਅਮਰੀਕਾ ਦੀ ਆਟੋ ਇੰਡਸਟਰੀ ਨੂੰ ਬਚਾਇਆ ਜਾ ਸਕੇ ਅਤੇ ਕੈਨੇਡੀਅਨ ਸਟੀਲ ਅਤੇ ਐਲੂਮੀਨੀਅਮ ਉੱਪਰ 25% ਟੈਰਿਫ ਚੀਨ ਦੇ ਉੱਪਰ ਕੈਨੇਡਾ ਦੇ ਵੱਲੋਂ ਲਗਾਇਆ ਗਿਆ। ਚੀਨ ਵੱਲੋਂ ਕੈਨੇਡੀਅਨ ਕੈਨੋਲਾ ਅਤੇ ਐਗਰੀਕਲਚਰ ਪ੍ਰੋਡਕਟਸ ਦੇ ਉੱਪਰ ਮੋਟਾ ਟੈਰਿਫ ਲਗਾਇਆ ਗਿਆ। ਮਟਰ, ਪੋਰਕ ਅਤੇ ਸੀ ਫੂਡ ਪ੍ਰੋਡਕਟਸ ਉੱਪਰ 25% ਡਿਊਟੀਆਂ ਲਗਾਈਆਂ ਗਈਆਂ। ਦੋਵਾਂ ਲੀਡਰਾਂ ਵੱਲੋਂ ਅਕਤੂਬਰ ਵਿੱਚ ਸਮਿਟ ਦੌਰਾਨ 40 ਮਿੰਟ ਪ੍ਰਾਈਵੇਟ ਮੀਟਿੰਗ ਕੀਤੀ ਗਈ ਸੀ, ਜਿੱਥੇ ਚਾਈਨੀਜ਼ ਲੂਨਰ ਨਿਊ ਈਅਰ ਉੱਪਰ ਰਾਸ਼ਟਰਪਤੀ ਸ਼ੀ ਵੱਲੋਂ ਪ੍ਰਧਾਨ ਮੰਤਰੀ ਕਾਰਨੀ ਨੂੰ ਆਉਣ ਦਾ ਸੱਦਾ ਦਿੱਤਾ ਗਿਆ ਸੀ। ਚਾਈਨੀਜ਼ ਅੰਬੈਸਡਰ ਵੱਲੋਂ ਇਸ ਟ੍ਰੇਡ ਕਨਫਲਿਕਟ ਦੇ ਦੌਰਾਨ ਕਿਹਾ ਗਿਆ ਸੀ ਕਿ ਜੇਕਰ ਕੈਨੇਡਾ ਟੈਰਿਫ ਹਟਾ ਦੇਵੇ ਤਾਂ ਚੀਨ ਵੀ ਟੈਰਿਫ ਹਟਾਉਣ ਵਾਲੇ ਪਾਸੇ ਕਦਮ ਅੱਗੇ ਵਧਾ ਸਕਦਾ ਹੈਗਾ। ਪਰ ਪਿਛਲੇ ਸਮੇਂ ਦੌਰਾਨ ਸਾਰਥਿਕ ਗੱਲਬਾਤ ਦੋਵੇਂ ਮੁਲਕਾਂ ਦਰਮਿਆਨ ਸ਼ੁਰੂ ਹੋਈ ਹੈ, ਜਿਸ ਦੀ ਸ਼ੁਰੂਆਤ ਕੈਨੇਡੀਅਨ ਵਿਦੇਸ਼ ਮੰਤਰੀ ਅਨੀਤਾ ਆਨੰਦ ਦੀ ਚਾਈਨਾ ਦੀ ਵਿਜ਼ਿਟ ਤੋਂ ਬਾਅਦ ਹੋਈ ਸੀ ਅਤੇ ਹੁਣ ਦੋਵੇਂ ਮੁਲਕਾਂ ਦੇ ਵਿੱਚ ਰਾਸ਼ਟਰਪਤੀ ਅਤੇ ਪ੍ਰਧਾਨ ਮੰਤਰੀ ਪੱਧਰ ਦੀ ਗੱਲਬਾਤ ਹੋਣ ਜਾ ਰਹੀ ਹੈ, ਜਿਸ ਤੋਂ ਕੁਝ ਪ੍ਰੋਡਕਟਿਵ ਨਿਕਲਣ ਦੀ ਆਸ ਹੈ, ਕਿਉਂਕਿ ਇਸ ਸਮੇਂ ਕਿ ਅਮਰੀਕਾ ਵੱਲੋਂ ਲਗਾਏ ਗਏ ਟੈਰਿਫਸ ਤੋਂ ਬਾਅਦ ਕੈਨੇਡਾ ਜਿੱਥੇ ਨਵੇਂ ਟੈਰਿਫ ਤੋਂ ਪ੍ਰਭਾਵਿਤ ਹੋਣ ਤੋਂ ਬਾਅਦ ਟ੍ਰੇਡਿੰਗ ਪਾਰਟਨਰਸ ਲੱਭ ਰਿਹਾ, ਉੱਥੇ ਚੀਨ ਕੈਨੇਡਾ ਦਾ ਦੂਜਾ ਸਭ ਤੋਂ ਪ੍ਰਮੁੱਖ ਵੱਡਾ ਟ੍ਰੇਡਿੰਗ ਪਾਰਟਨਰ ਹੈ ਅਤੇ ਇਸ ਸਮੇਂ ਦੌਰਾਨ ਜੇਕਰ ਚੀਨ ਦੇ ਟੈਰਿਫ ਵੀ ਲਗਾਤਾਰ ਬਰਕਰਾਰ ਰਹਿਣਗੇ ਤਾਂ ਕੈਨੇਡੀਅਨ ਇਕਨੋਮੀ ਦੇ ਲਈ ਇਹ ਇੱਕ ਵੱਡਾ ਝਟਕਾ ਹੋ ਸਕਦਾ ਹੈ। ਖਾਸ ਕਰਕੇ ਕੈਨੋਲਾ ਪ੍ਰੋਡਕਟਸ ਅਤੇ ਹੋਰ ਐਗਰੀਕਲਚਰ ਸੀ ਫੂਡ ਉੱਪਰ ਲੱਗੇ ਟੈਰਿਫ ਦੇ ਨਾਲ ਇਹ ਇੰਡਸਟਰੀ ਬੁਰੀ ਤਰ੍ਹਾਂ ਪ੍ਰਭਾਵਿਤ ਹੋਈ ਹੈ ਤੇ ਸਸਕੈਚਵਨ ਦੇ ਪ੍ਰੀਮੀਅਰ ਸਕਾਟ ਮੋ ਵੀ ਚੀਨ ਜਾ ਕੇ ਆਏ ਸਨ ਤੇ ਉਹ ਲਗਾਤਾਰ ਮੰਗ ਕਰ ਰਹੇ ਸਨ ਕਿ ਪ੍ਰਧਾਨ ਮੰਤਰੀ ਨੂੰ ਆਪਣੇ ਪੱਧਰ ਤੇ ਇਹ ਮੁੱਦਾ ਚੀਨ ਦੇ ਰਾਸ਼ਟਰਪਤੀ ਸ਼ੀ ਜਿਨਪਿੰਗ ਦੇ ਨਾਲ ਚੁੱਕਣਾ ਚਾਹੀਦਾ ਹੈ, ਜਿਸ ਦੀ ਸ਼ੁਰੂਆਤ ਅਗਲੇ ਹਫ਼ਤੇ ਤੋਂ ਹੋ ਰਹੀ ਹੈ, ਪਰ ਇਸ ਤੇ ਕੋਈ ਸਾਰਥਿਕ ਨਤੀਜੇ ਨਿਕਲਦੇ ਹੈ ਜਾਂ ਨਹੀਂ, ਉਹ ਇਸ ਫੇਰੀ ਤੋਂ ਬਾਅਦ ਹੀ ਪਤਾ ਲੱਗੇਗਾ। ਕੈਨੇਡੀਅਨ ਇਕਨੋਮੀ ਅਮਰੀਕਾ ਵੱਲੋਂ ਲਗਾਏ ਗਏ ਟੈਰਿਫਸ ਤੋਂ ਬਾਅਦ ਬੁਰੀ ਤਰ੍ਹਾਂ ਝੰਬੀ ਗਈ ਹੈ, ਜਿਸ ਦੇ ਨਾਲ ਕੈਨੇਡਾ ਦੇ ਪ੍ਰਮੁੱਖ ਐਨਰਜੀ, ਆਟੋ ਅਤੇ ਲੰਬਰ ਇੰਡਸਟਰੀ ਨੂੰ ਸੱਟ ਵੱਜੀ ਹੈ। ਇਸ ਕਾਰਨ ਆਰਥਿਕ ਗਰੋਥ ਸਲੋ ਹੈ ਅਤੇ ਇੱਕ ਢੰਗ ਦੇ ਨਾਲ ਰਿਸੈਸ਼ਨ ਵਰਗੀ ਸਥਿਤੀ ਇਕਨੋਮੀ ਦੇ ਵਿੱਚ ਬਣੀ ਹੋਈ ਹੈ। ਬੇਸ਼ੱਕ ਕੈਨੇਡਾ ਦੇ ਵੱਲੋਂ ਵੱਖ-ਵੱਖ ਮੁਲਕਾਂ ਦੇ ਵਿੱਚ ਵਿਜ਼ਿਟ ਕਰਕੇ ਨਵੇਂ ਟ੍ਰੇਡਿੰਗ ਪਾਰਟਨਰਸ ਲੱਭਣ ਦੀ ਕਵਾਇਦ ਵੀ ਜਾਰੀ ਹੈ, ਪਰ ਨਾਲੋਂ ਨਾਲ ਇਕਨੋਮੀ ਦੀ ਗਰੋਥ ਕਿਸ ਢੰਗ ਦੀ ਰਹੇਗੀ, ਇਸ ਬਾਰੇ ਭਵਿੱਖਬਾਣੀ ਅਤੇ ਰਿਪੋਰਟਸ ਵੀ ਸਾਹਮਣੇ ਆਉਣ ਲੱਗੀਆਂ ਨੇ। ਇੱਕ ਨਵੀਂ ਰਿਪੋਰਟ ਅਨੁਸਾਰ ਕੈਨੇਡੀਅਨ ਇਕਨੋਮੀ ਦੀ ਗਰੋਥ 1.5% 2026 ਚ ਰਹੇਗੀ ਅਤੇ 2025 ਦੀ 1.7% ਗਰੋਥ ਤੋਂ ਇਹ ਘੱਟ ਹੈ। ਡਿਲੋਇਟ ਕੈਨੇਡਾ ਅਨੁਸਾਰ ਅੱਧੇ ਸਾਲ ਤੋਂ ਬਾਅਦ ਆਰਥਿਕਤਾ ਗਰੋਥ ਦਾ ਮੋਮੈਂਟਮ ਸ਼ੁਰੂ ਹੋਏਗਾ, ਜਿਨ੍ਹਾਂ ਕਿਹਾ ਕਿ ਇਸ ਦੇ ਕੀ ਟ੍ਰੈਂਡ ਟ੍ਰੇਡ ਅਤੇ ਇਨਵੈਸਟਮੈਂਟ ਰਹਿਣਗੇ, ਕਿਉਂਕਿ Canada America Mexico free trade agreement ਜੁਲਾਈ ਦੇ ਵਿੱਚ ਰਿਵਿਊ ਹੋਣਾ ਹੈ। ਇਸ ਤੋਂ ਇਲਾਵਾ ਸਰਕਾਰ ਨੇ ਬਜਟ ਦੇ ਵਿੱਚ ਬਿਲੀਅਨ ਡਾਲਰ ਦੇ ਇਨਵੈਸਟਮੈਂਟ ਦਾ ਪਲਾਨ ਰੱਖਿਆ, ਉਸ ਦੀ ਰਫ਼ਤਾਰ ਵੀ ਇਹ ਤੈਅ ਕਰੇਗੀ ਕਿ ਇਕਨੋਮੀ ਕਿੱਧਰ ਜਾਏਗੀ, ਉਸ ਉੱਪਰ ਵੀ ਬਹੁਤ ਕੁਝ ਨਿਰਭਰ ਕਰੇਗਾ। ਰਿਪੋਰਟ ਮੁਤਾਬਕ ਬਿਜ਼ਨਸ ਇਨਵੈਸਟਮੈਂਟ ਅਤੇ ਫੈਡਰਲ ਸਪੋਰਟ ਫਰਮਾਂ ਨੂੰ ਕਿਸ ਢੰਗ ਦੀ ਰਹੇਗੀ, ਉਸ ਉੱਤੇ ਵੀ ਤਸਵੀਰ ਸਾਫ਼ ਹੋਏਗੀ, ਖਾਸ ਕਰ ਇਨਫਰਾਸਟ੍ਰਕਚਰ ਅਤੇ ਨੈਚੁਰਲ ਰਿਸੋਰਸਸ ਸੈਕਟਰ ਵਿੱਚ, ਕਿਉਂਕਿ ਅਮਰੀਕੀ ਟੈਰਿਫਸ ਨਾਲ ਪ੍ਰਭਾਵਿਤ ਸੈਕਟਰਸ ਨੂੰ ਫੈਡਰਲ ਸਰਕਾਰ ਵੱਲੋਂ ਦਿੱਤੀ ਸਹਾਇਤਾ ਵੀ ਕੈਨੇਡੀਅਨ ਇਕਨੋਮੀ ਦੀ ਗਰੋਥ ਉੱਪਰ ਅਸਰ ਪਾਏਗੀ। ਰਿਪੋਰਟ ਅਨੁਸਾਰ 2026 ਦੇ ਆਖਰੀ 6 ਮਹੀਨਿਆਂ ਦੌਰਾਨ 2027 ਦੀ ਗਰੋਥ ਲਈ ਚੰਗਾ ਬੇਸ ਬਣੇਗਾ। ਜੇਕਰ ਬ੍ਰਿਟਿਸ਼ ਕੋਲੰਬੀਆ ਦੀ ਗੱਲ ਕੀਤੀ ਜਾਵੇ ਤਾਂ ਇਕਨੋਮੀ 1.6% ਗਰੋ ਕਰੇਗੀ, ਜੋ ਕਿ ਲੰਬਰ ਉੱਪਰ ਅਮਰੀਕੀ ਟੈਰਿਫਸ ਲੱਗਣ ਤੋਂ ਬਾਅਦ ਪਿਛਲੇ ਸਾਲ ਦੀ ਪ੍ਰੋਡਕਸ਼ਨ 1.3% ਤੋਂ ਥੋੜੀ ਜ਼ਿਆਦਾ ਹੈ, ਪਰ ਪ੍ਰੇਰੀ ਪ੍ਰੋਵਿੰਸਾਂ ਦੇ ਮੁਕਾਬਲੇ BC ਦੀ ਗਰੋਥ ਸਲੋ ਰਹੇਗੀ, ਕਿਉਂਕਿ ਲੰਬਰ ਉੱਪਰ 45% ਟੈਰਿਫ ਕਾਰਨ ਇਹ ਮੇਨ ਇੰਡਸਟਰੀ ਬੁਰੀ ਤਰ੍ਹਾਂ ਝੰਬੀ ਗਈ ਹੈ। ਪ੍ਰੋਵਿੰਸ ਬਾਰੇ ਫਾਈਨੈਂਸ਼ੀਅਲ ਫੋਰਕਾਸਟ ਇਸ ਉੱਤੇ ਆਧਾਰਿਤ ਹੈ ਕਿ ਫੈਡਰਲ ਸਰਕਾਰ ਤੋਂ ਪ੍ਰੋਵਿੰਸ ਕਿਸ ਢੰਗ ਦੀ ਸਪੋਰਟ ਪ੍ਰਾਪਤ ਕਰੇਗਾ। ਇਸ ਤੋਂ ਇਲਾਵਾ federal fast track project list ਵਿੱਚ ਪ੍ਰੋਜੈਕਟ ਆਉਣ ਕਾਰਨ ਇਕਨੋਮੀ ਆਊਟਲੁੱਕ ਇੰਪਰੂਵ ਹੋਏਗੀ। ਬ੍ਰਿਟਿਸ਼ ਕੋਲੰਬੀਆ ਦੀ ਫਾਈਨੈਂਸ ਮਿਨਿਸਟਰ ਨੇ ਕਿਹਾ ਕਿ ਨਵੰਬਰ ਦੇ ਵਿੱਚ ਅਨਪ੍ਰੈਡਿਕਟੇਬਲ ਟ੍ਰੇਡ ਪਾਲਿਸੀਜ਼ ਰਹੀਆਂ ਨੇ, ਜਿਸ ਕਾਰਨ ਆਰਥਿਕਤਾ ਦੀ ਗਰੋਥ ਦੇ ਅੰਦਾਜ਼ੇ ਉਸ ਆਧਾਰ ਤੇ ਲਗਾਏ ਜਾ ਰਹੇ ਨੇ, ਪਰ BC ਦੀ ਆਰਥਿਕਤਾ ਨੂੰ ਡਿਵਰਸੀਫਾਈ ਕਰਨ ਦੀਆਂ ਕੋਸ਼ਿਸ਼ਾਂ ਜਾਰੀ ਨੇ ਅਤੇ ਟ੍ਰੇਡ ਦੀ ਨਿਰਭਰਤਾ ਅਮਰੀਕਾ ਉੱਪਰ ਘਟਾਉਣ ਦੇ ਲਈ ਵੀ ਲਗਾਤਾਰ ਕੋਸ਼ਿਸ਼ ਹੋ ਰਹੀ ਹੈ। ਉਹਨਾਂ ਕਿਹਾ ਕਿ ਕੰਜ਼ਿਊਮਰ ਸਪੈਂਡਿੰਗ ਅਤੇ ਰੈਜ਼ੀਡੈਂਸ਼ੀਅਲ ਕੰਸਟਰਕਸ਼ਨ ਇਕਨੋਮੀ ਦੀ ਗਰੋਥ ਨੂੰ ਸਪੋਰਟ ਕਰ ਰਹੇ ਨੇ ਅਤੇ ਮੇਜਰ ਇੰਡਸਟਰੀਅਲ ਪ੍ਰੋਜੈਕਟ ਚੰਗੀਆਂ ਨੌਕਰੀਆਂ ਤੇ ਆਰਥਿਕਤਾ ਨੂੰ ਸੁਰੱਖਿਆ ਪ੍ਰਦਾਨ ਕਰੇਗਾ। ਤੇ ਪ੍ਰੋਵਿੰਸ ਵੱਲੋਂ ਸਤੰਬਰ ਤੋਂ ਨਵੰਬਰ 2025 ਦੇ ਦਰਮਿਆਨ 11 ਮੇਜਰ ਪ੍ਰੋਜੈਕਟ ਅਪਰੂਵ ਕੀਤੇ ਗਏ ਨੇ, ਜਿਸ ਦੇ ਨਾਲ ਬਹੁਤ ਸਾਰੀਆਂ ਨੌਕਰੀਆਂ ਪ੍ਰੋਵਿੰਸ ਦੇ ਵਿੱਚ ਪੈਦਾ ਹੋਣਗੀਆਂ। ਸੋ ਕੁੱਲ ਮਿਲਾ ਕੇ ਬੇਸ਼ੱਕ ਬ੍ਰਿਟਿਸ਼ ਕੋਲੰਬੀਆ ਹੋਵੇ ਜਾਂ ਓਵਰਆਲ ਕੈਨੇਡਾ ਦੀ ਇਕਨੋਮੀ ਹੋਵੇ, ਤਾਂ 2026 ਦੇ ਵਿੱਚ ਇਸ ਦੀ ਗਰੋਥ ਸਲੋ ਰਹਿਣ ਵਾਲੀ ਹੈ। ਅਲਬਰਟਾ ਦੀ ਸਰਕਾਰ ਵੱਲੋਂ ਨਾਰਥ ਵੈਸਟ BC cost ਤੱਕ ਸੰਭਾਵਿਤ ਪਾਈਪਲਾਈਨ ਦੀ ਵੈਬਸਾਈਟ ਲਾਂਚ ਕੀਤੀ ਗਈ ਹੈ, ਜਿੱਥੇ ਕਿ ਪ੍ਰੋਜੈਕਟ ਸੰਬੰਧੀ ਇਨਫੋਰਮੇਸ਼ਨ ਅਤੇ ਅਪਡੇਟਸ ਹੋਣਗੀਆਂ ਤਾਂ ਜੋ ਟਰਾਂਸਪੇਰੈਂਸੀ ਅਤੇ ਓਪਨ ਡਾਇਲੌਗ ਹੋ ਸਕੇ। ਇਸ ਪਾਈਪਲਾਈਨ ਸੰਬੰਧੀ ਮਿੱਥਾਂ ਨੂੰ ਦੂਰ ਵੀ ਕੀਤਾ ਜਾ ਰਿਹਾ ਅਤੇ ਰੂਟ ਡਿਸਾਈਡ ਹੋ ਗਿਆ। ਅਕਤੂਬਰ ਵਿੱਚ ਪ੍ਰੋਵਿੰਸ਼ੀਅਲ ਸਰਕਾਰ ਨੇ ਐਲਾਨ ਕੀਤਾ ਸੀ ਕਿ ਅਰਲੀ ਪਲੈਨਿੰਗ ਲਈ 14 ਮਿਲੀਅਨ ਡਾਲਰ ਖਰਚੇ ਜਾਣਗੇ ਅਤੇ ਇਸ ਦੇ ਬਾਅਦ ਪ੍ਰਾਈਵੇਟ ਕੰਪਨੀ ਇਸ ਪਾਈਪਲਾਈਨ ਨੂੰ ਬਣਾਏਗੀ ਅਤੇ ਇੰਡੀਜਨਸ ਪਾਰਟਨਰਸ਼ਿਪ ਸ਼ਾਮਲ ਹੋਏਗੀ। ਇਸ ਆਈਡੀਆ ਨੂੰ ਸਮਰਥਨ ਪਿਛਲੇ ਸਾਲ ਪ੍ਰੀਮੀਅਰ ਡੈਨੀਅਲ ਸਮਿਥ ਅਤੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਵੱਲੋਂ ਅਕੋਰਡ ਸਾਈਨ ਕਰਨ ਤੋਂ ਬਾਅਦ ਮਿਲਿਆ। ਪ੍ਰੋਵਿੰਸ ਮੁਤਾਬਕ ਇਸ ਦਾ ਪਲਾਨ ਹੈ ਕਿ 1 ਜੁਲਾਈ ਤੱਕ ਐਪਲੀਕੇਸ਼ਨ ਤਿਆਰ ਕਰਕੇ ਫੈਡਰਲ ਮੇਜਰ ਪ੍ਰੋਜੈਕਟ ਆਫਿਸ ਨੂੰ ਸਬਮਿਟ ਕੀਤੀ ਜਾਵੇ, ਜਿਸ ਦਾ ਏਮ ਇਨਫਰਾਸਟ੍ਰਕਚਰ ਪ੍ਰੋਜੈਕਟਾਂ ਨੂੰ ਤੇਜ਼ੀ ਦੇ ਨਾਲ ਬਣਾਉਣ ਲਈ ਰਾਹ ਪੱਧਰਾ ਕਰਨਾ ਹੈ, ਜੋ ਕਿ ਨੈਸ਼ਨਲ ਇੰਟਰਸਟ ਵਿੱਚ ਹੋਣ। ਅਲਬਰਟਾ ਦੇ ਐਨਰਜੀ ਮਿਨਿਸਟਰ ਬ੍ਰਾਇਨ ਜੋਨਸ ਨੇ ਕਿਹਾ ਹੈ ਕਿ ਵੈਬਸਾਈਟ ਲਾਂਚ ਕਰਨ ਦਾ ਮਕਸਦ ਇੱਕ ਟਰਾਂਸਪੇਰੈਂਟ ਅਤੇ ਅਸੈਸਿਬਲ ਪਲੇਟਫਾਰਮ ਦੇਣਾ ਹੈ ਤਾਂ ਜੋ ਸਾਰੇ ਕੈਨੇਡੀਅਨ ਜਾਣਕਾਰੀ ਲੈ ਸਕਣ ਅਤੇ ਹਰ ਇੱਕ ਕੋਲ ਪ੍ਰੋਜੈਕਟ ਸੰਬੰਧੀ ਜਾਣਕਾਰੀ ਹੋਵੇ। ਫਿਲਹਾਲ ਇੰਡੀਜਨਸ ਕਮਿਊਨਿਟੀਜ਼ ਨਾਲ ਗੱਲਬਾਤ ਕੀਤੀ ਜਾ ਰਹੀ ਹੈ, ਜਿਸ ਵਿੱਚ ਇਸ ਦਾ ਰੂਟ, ਸਾਈਜ਼ ਅਤੇ ਪਾਈਪਲਾਈਨ ਦੀ ਜ਼ਰੂਰਤ ਬਾਰੇ ਚਰਚਾ ਹੋਏਗੀ। ਪ੍ਰੀਮੀਅਰ ਡੈਨੀਅਲ ਸਮਿਥ ਨੇ ਕਿਹਾ ਸੀ ਕਿ ਨਵੀਂ ਪਾਈਪਲਾਈਨ ਇੱਕ ਦਿਨ ਵਿੱਚ millions barrel crude oil Asian markets ਤੱਕ ਪੁੱਜਦਾ ਕਰੇਗੀ, ਜਿਸ ਲਈ ਪੋਰਟ ਆਫ ਰੂਪਰਟ ਸਭ ਤੋਂ ਵਧੀਆ ਲੋਕੇਸ਼ਨ ਹੈ। ਪਰ ਫਿਲਹਾਲ ਕੋਈ ਵੀ ਪ੍ਰਾਈਵੇਟ ਕੰਪਨੀ ਇਸ ਦੇ ਲਈ ਅੱਗੇ ਨਹੀਂ ਆਈ ਹੈ। ਪਰ ਫੈਡਰਲ ਸਰਕਾਰ ਦੇ ਵੱਲੋਂ ਜੋ ਇੱਕ ਢੰਗ ਦਾ ਸਮਝੌਤਾ ਅਲਬਰਟਾ ਦੇ ਨਾਲ ਕੀਤਾ ਗਿਆ, ਉਸ ਤਹਿਤ ਇਹੀ ਹੈ ਕਿ ਇਸ ਪਾਈਪਲਾਈਨ ਨੂੰ ਪ੍ਰਾਈਵੇਟ ਕੰਪਨੀ ਵੱਲੋਂ ਬਣਾਇਆ ਜਾਏਗਾ ਤੇ ਦੋਵੇਂ ਧਿਰਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾਏਗੀ ਕਿ ਇਹ ਪਾਈਪਲਾਈਨ ਜਲਦੀ ਤੋਂ ਜਲਦੀ ਬਣੇ। ਪਰ ਦੂਜੇ ਪਾਸੇ ਇਹ ਪਾਈਪਲਾਈਨ ਬ੍ਰਿਟਿਸ਼ ਕੋਲੰਬੀਆ ਦੇ ਕੋਸਟ ਤੱਕ ਆਉਣੀ ਹੈ। ਪਰ ਜੇਕਰ BC ਸਰਕਾਰ ਦੀ ਗੱਲ ਕੀਤੀ ਜਾਵੇ ਤਾਂ ਪ੍ਰੀਮੀਅਰ ਡੇਵਿਡ ਈਬੀ ਲਗਾਤਾਰ ਇਸ ਦੀ ਵਿਰੋਧਤਾ ਕਰ ਰਹੇ ਨੇ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਇਸ ਸਮੇਂ ਕੈਨੇਡਾ ਨੂੰ ਰਿਫਾਈਨਰੀ ਬਣਾਉਣ ਦੀ ਜ਼ਰੂਰਤ ਹੈ, ਕਿਉਂਕਿ ਜੇਕਰ ਵੈਨੇਜ਼ੁਏਲਾ ਦਾ ਆਇਲ ਅਮਰੀਕਨ ਰਿਫਾਈਨਰੀਜ਼ 'ਚ ਆਏਗਾ ਤਾਂ ਉਸ ਦੇ ਨਾਲ ਸੰਕਟ ਖੜਾ ਹੋ ਸਕਦਾ ਹੈ। ਨਾਲੋਂ ਨਾਲ ਉਹਨਾਂ ਆਖਿਆ ਸੀ ਕਿ ਨਾਰਦਰਨ ਕੋਸਟ ਦੇ ਉੱਪਰ ਟੈਂਕਰ ਬੈਨ ਦਾ ਉਹ ਸਮਰਥਨ ਕਰਨਗੇ। ਬੇਸ਼ੱਕ ਇਹ ਫੈਡਰਲ ਅਧਿਕਾਰ ਖੇਤਰ ਦੇ ਵਿੱਚ ਹੈ, ਪਰ ਪ੍ਰੋਵਿੰਸ਼ੀਅਲ ਸਰਕਾਰ ਇਸ ਗੱਲ ਦੀ ਲਗਾਤਾਰ ਵਕਾਲਤ ਕਰੇਗੀ ਕਿ ਇਹ ਟੈਂਕਰ ਬੈਨ ਨੂੰ ਕਦੇ ਖਤਮ ਨਾ ਕੀਤਾ ਜਾਵੇ। ਨਾਲੋਂ ਨਾਲ ਉਹਨਾਂ ਦਾਅਵਾ ਕੀਤਾ ਸੀ ਕਿ ਜੇਕਰ ਇਹ ਪਾਈਪਲਾਈਨ ਨੂੰ ਲੈ ਕੇ ਕਦਮ ਅੱਗੇ ਵਧਾਏ ਜਾਂਦੇ ਨੇ, ਤਾਂ ਇਸ ਨਾਲ ਆਲਰੇਡੀ ਪ੍ਰੋਵਿੰਸ ਦੇ ਬਿਲੀਅਨਸ ਆਫ ਡਾਲਰ ਦੇ ਜੋ ਪ੍ਰੋਜੈਕਟ ਪਾਈਪਲਾਈਨ ਦੇ ਵਿੱਚ ਨੇ ਜਾਂ ਚੱਲ ਰਹੇ ਨੇ, ਉਹਨਾਂ ਉੱਪਰ ਵੀ ਖਤਰਾ ਮੰਡਰਾ ਸਕਦਾ, ਕਿਉਂਕਿ ਇਸ ਦੇ ਨਾਲ ਫਸਟ ਨੇਸ਼ਨਸ, ਇੰਡੀਜਨਸ ਲੀਡਰਸ ਨਾਰਾਜ਼ ਹੋ ਸਕਦੇ ਨੇ ਅਤੇ ਉਹਨਾਂ ਪ੍ਰੋਜੈਕਟਾਂ ਤੋਂ ਵੀ ਉਹ ਹੱਥ ਪਿੱਛੇ ਖਿੱਚ ਸਕਦੇ ਨੇ। ਪਰ ਫਿਲਹਾਲ ਇਸ ਮੁੱਦੇ ਤੇ ਪੋਲੀਟੀਕਲ ਚਰਚਾ, ਬਿਆਨਬਾਜ਼ੀ ਜਾਰੀ ਹੈ, ਪਰ ਨਾਲੋਂ ਨਾਲ ਇਸ ਵੈਬਸਾਈਟ ਤੋਂ ਬਾਅਦ ਹੁਣ ਅਲਬਰਟਾ ਸਰਕਾਰ ਇਸ ਨੂੰ ਮੇਜਰ ਪ੍ਰੋਜੈਕਟ ਆਫਿਸ 'ਚ ਪਹੁੰਚਾਉਣ ਦੀ ਤਿਆਰੀ ਕਰ ਰਹੀ ਹੈ। Fraser Valley real estate board ਅਨੁਸਾਰ ਘਰਾਂ ਦੀ ਸੇਲ ਵਿੱਚ ਲਗਾਤਾਰ ਗਿਰਾਵਟ ਜਾਰੀ ਹੈ। ਬੋਰਡ ਅਨੁਸਾਰ 2025 ਦੇ ਵਿੱਚ 12,224 ਘਰਾਂ ਦੀ ਸੇਲ ਹੋਈ, ਜੋ ਕਿ 2024 ਦੇ ਮੁਕਾਬਲੇ 16% ਅਤੇ ਪਿਛਲੇ 10 ਸਾਲਾਂ ਦੀ ਐਵਰੇਜ ਤੋਂ 33% ਘੱਟ ਹੈ। ਇਸ ਵਿੱਚੋਂ ਸਭ ਤੋਂ ਜ਼ਿਆਦਾ ਸੇਲਜ਼ ਸਰੀ 'ਚ 54%, ਲੈਂਗਲੀ 'ਚ 24% ਅਤੇ ਐਬਸਫੋਰਡ ਦੇ ਵਿੱਚ 16% ਰਹੀਆਂ ਨੇ। ਬੋਰਡ ਮੁਤਾਬਕ ਹਾਊਸਿੰਗ ਮਾਰਕੀਟ ਲਈ ਤਾਜ਼ਾ ਹਾਲਾਤ ਵਿੱਚ ਰਿਕਵਰੀ ਚੈਲੰਜਿੰਗ ਹੈ। ਜਿੱਥੇ ਕਿ ਸੇਲਜ਼ ਘਟ ਰਹੀਆਂ ਨੇ, ਉੱਥੇ ਹੀ ਇਨਵੈਂਟਰੀ ਵੱਧ ਰਹੀ ਹੈ, ਜਿਸ ਵਿੱਚ ਕੌਂਡੋ ਵੀ ਵੱਡੇ ਪੱਧਰ ਤੇ ਸ਼ਾਮਲ ਹੋ ਰਹੇ ਨੇ। ਫਰੇਜ਼ਰ ਵੈਲੀ ਦੇ ਵਿੱਚ ਅਪਾਰਟਮੈਂਟ ਸੇਲਜ਼ ਦਸੰਬਰ 2024 ਦੇ ਮੁਕਾਬਲੇ 18.5% ਘਟ ਰਹੀਆਂ ਨੇ, ਪਰ ਨਵੰਬਰ 2025 ਤੋਂ ਦਸੰਬਰ 'ਚ ਸਿਰਫ 7% ਜ਼ਿਆਦਾ ਰਹੀਆਂ ਨੇ ਅਤੇ ਇਸ ਸਮੇਂ ਬਾਇਰਸ ਕੋਲ ਕਾਫੀ ਲਿਸਟਿੰਗ ਹੈ, ਜਿਸ ਦਾ ਨੰਬਰ 37,963 ਤੇ ਪੁੱਜ ਗਿਆ ਅਤੇ ਨਵੰਬਰ ਦੇ ਮੁਕਾਬਲੇ ਪ੍ਰਾਈਸ 0.7% ਘਟੇ ਨੇ। ਦਸੰਬਰ ਵਿੱਚ 1537 ਪ੍ਰਾਪਰਟੀਆਂ ਸੇਲ ਹੋਈਆਂ, ਜੋ ਕਿ ਸਾਲ ਦਰ ਸਾਲ ਤੋਂ 12.9% ਘੱਟ ਨੇ। ਗ੍ਰੇਟਰ ਵੈਨਕੂਵਰ ਰੀਅਲਟਰਸ ਵੱਲੋਂ ਵੀ ਸੇਲਜ਼ ਵਿੱਚ ਡਿਕਲਾਈਨਸ ਦੇਖਿਆ ਜਾ ਰਿਹਾ ਹੈ ਅਤੇ ਪਿਛਲੇ 20 ਸਾਲਾਂ ਦੌਰਾਨ ਸਾਲ ਵਿੱਚ ਸਭ ਤੋਂ ਘੱਟ ਰੈਜ਼ੀਡੈਂਸ਼ੀਅਲ ਪ੍ਰਾਪਰਟੀਆਂ ਇਸ ਸਾਲ ਸੇਲ ਹੋਈਆਂ ਨੇ, ਕਿਉਂਕਿ ਪਿਛਲੇ ਸਮੇਂ ਦੌਰਾਨ ਬੈਂਕ ਆਫ ਕੈਨੇਡਾ ਦੇ ਵੱਲੋਂ ਵਧਾਏ ਗਏ ਇੰਟਰਸਟ ਰੇਟ ਦੇ ਨਾਲ ਮਾਰਕੀਟ ਨੇ ਗਤੀ ਨਹੀਂ ਫੜੀ ਅਤੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਲਗਾਏ ਗਏ ਟੈਰਿਫਸ ਦੇ ਕਾਰਨ ਆਰਥਿਕਤਾ ਦੇ ਵਿੱਚ ਕੋਈ ਸਥਿਤੀ ਸਪਸ਼ਟ ਨਹੀਂ ਹੈ ਕਿ ਭਵਿੱਖ ਕੀ ਹੋਏਗਾ, ਜਿਸ ਕਾਰਨ ਉਸ ਦਾ ਅਸਰ ਰੀਅਲ ਸਟੇਟ ਮਾਰਕੀਟ ਦੇ ਉੱਪਰ ਵੀ ਸਪਸ਼ਟ ਰੂਪ ਦੇ ਵਿੱਚ ਨਜ਼ਰ ਆ ਰਿਹਾ ਹੈ ਕਿ ਫਸਟ ਟਾਈਮ ਹੋਮ ਬਾਇਰਸ ਫਿਲਹਾਲ ਮਾਰਕੀਟ 'ਚ ਜਾਣ ਜਾਂ ਨਾ ਜਾਣ, ਉਸ ਬਾਰੇ ਪੂਰੀ ਤਰ੍ਹਾਂ ਸਪਸ਼ਟ ਨਹੀਂ ਨੇ ਅਤੇ ਇਸ ਤੋਂ ਇਲਾਵਾ ਪ੍ਰਾਈਸ ਰਿਡਕਸ਼ਨ ਹੋਣ ਦੀਆਂ ਹੋਰ ਸੰਭਾਵਨਾਵਾਂ ਵੀ ਬਾਇਰਸ ਨੂੰ ਫਿਲਹਾਲ ਇੰਤਜ਼ਾਰ ਕਰਨ ਦੇ ਵੱਲ ਰੁਝਾਨ ਵਧਾ ਰਹੀਆਂ ਨੇ। ਬੇਸ਼ੱਕ ਬੈਂਕ ਆਫ ਕੈਨੇਡਾ ਦੇ ਵੱਲੋਂ ਲਗਾਤਾਰ ਇੰਟਰਸਟ ਰੇਟ ਦੇ ਵਿੱਚ ਕੱਟ ਲਗਾਏ ਗਏ ਨੇ, ਪਰ 2026 ਦੇ ਵਿੱਚ ਮਾਰਕੀਟ ਦੇ ਵਿੱਚ ਬਹੁਤ ਤੇਜ਼ੀ ਦੇ ਨਾਲ ਰਿਕਵਰੀ ਹੋਣ ਦੀਆਂ ਫਿਲਹਾਲ ਸੰਭਾਵਨਾਵਾਂ ਘੱਟ ਨੇ, ਪਰ ਨਾਲੋਂ ਨਾਲ ਨਵੇਂ ਲਿਸਟਿੰਗ ਹੋ ਰਹੇ ਘਰਾਂ ਦੀ ਗਿਣਤੀ ਹੋਰ ਵੀ ਵੱਧ ਸਕਦੀ ਹੈ। ਮਾਹਰਾਂ ਦਾ ਮੰਨਣਾ ਹੈ ਕਿ ਇਸ ਸਮੇਂ ਹਾਊਸਿੰਗ ਮਾਰਕੀਟ ਦੇ ਵਿੱਚ ਆਇਆ ਸਲੋ ਡਾਊਨ ਭਵਿੱਖ ਦੇ ਵਿੱਚ ਹਾਊਸਿੰਗ ਸੰਕਟ ਨੂੰ ਵੀ ਵਧਾ ਸਕਦਾ ਹੈ, ਕਿਉਂਕਿ ਬਹੁਤ ਸਾਰੇ ਪ੍ਰੋਜੈਕਟ ਅਜਿਹੇ ਨੇ ਜਿਨ੍ਹਾਂ ਨੂੰ ਬਿਲਡਰਸ ਦੇ ਵੱਲੋਂ ਜਾਂ ਤਾਂ ਡਿਲੇ ਕੀਤਾ ਜਾਊਗਾ ਜਾਂ ਫਿਰ ਰੱਦ ਕੀਤਾ ਜਾਊਗਾ, ਜਿਸ ਦੇ ਨਾਲ ਭਵਿੱਖ ਦੇ ਵਿੱਚ ਬਣਨ ਵਾਲੀ ਨਵੀਂ ਰੈਜ਼ੀਡੈਂਸ਼ੀਅਲ ਕੰਸਟਰਕਸ਼ਨ ਦੇ ਵਿੱਚ ਕਮੀ ਆਏਗੀ। ਇਸ ਤੋਂ ਇਲਾਵਾ ਮੰਨਿਆ ਜਾ ਰਿਹਾ ਕਿ ਜਿਸ ਢੰਗ ਦੇ ਨਾਲ ਇਮੀਗ੍ਰੇਸ਼ਨ ਦੇ ਟੀਚੇ ਬਦਲੇ ਗਏ ਨੇ ਅਤੇ ਫੈਡਰਲ ਸਰਕਾਰ ਭਵਿੱਖ ਦੇ ਵਿੱਚ ਵੀ ਇਮੀਗ੍ਰੇਸ਼ਨ ਉੱਪਰ ਸਖਤੀ ਕਰ ਸਕਦੀ ਹੈ, ਤਾਂ ਉਸ ਦਾ ਅਸਰ ਵੀ ਰੀਅਲ ਅਸਟੇਟ ਮਾਰਕੀਟ ਦੇ ਉੱਪਰ ਸਪਸ਼ਟ ਰੂਪ ਦੇ ਵਿੱਚ ਨਜ਼ਰ ਆਏਗਾ, ਕਿਉਂਕਿ ਡਿਮਾਂਡ ਘਟੇਗੀ, ਜਿਸ ਦੇ ਨਾਲ ਸਪਲਾਈ ਘਟਣ ਦੀਆਂ ਸੰਭਾਵਨਾਵਾਂ ਵੀ ਬਣ ਸਕਦੀਆਂ ਨੇ। ਹੁਣ ਦੇਖਦੇ ਹਾਂ ਗੁਰਪ੍ਰੀਤ ਸਿੰਘ ਸਹੋਤਾ ਦੀ ਰਿਪੋਰਟ।
ਸਰੀ ਦੇ ਗੁਆਂਢੀ ਸ਼ਹਿਰ ਡੈਲਟਾ ਦੇ ਵਿੱਚ ਅੱਜ ਪੁਲਿਸ ਕਾਫੀ ਰੁੱਝੀ ਹੋਈ ਹੈ। ਇੱਕ ਤਾਂ ਡੈਲਟਾ ਦੇ ਵਿੱਚ 84 ਐਵਨਿਊ ਅਤੇ ਬਰੁੱਕ ਰੋਡ ਦੇ ਲਾਗੇ ਇੱਕ ਘਰ ਦੇ ਉੱਤੇ ਅੱਜ ਤੜਕੇ ਗੋਲੀਆਂ ਚਲਾਈਆਂ ਗਈਆਂ। ਇਹ ਗੋਲੀਆਂ ਦਾ ਸੰਬੰਧ ਫਿਰੌਤੀਆਂ ਮੰਗਣ ਦੇ ਨਾਲ ਸੰਬੰਧਿਤ ਦੱਸਿਆ ਜਾ ਰਿਹਾ। ਡੈਲਟਾ ਪੁਲਿਸ ਇਹ ਕਹਿ ਰਹੀ ਹੈ ਕਿ ਬੇਸ਼ੱਕ ਇਸ ਘਟਨਾ 'ਚ ਜ਼ਖਮੀ ਕੋਈ ਨਹੀਂ ਹੋਇਆ, ਪਰ ਫਿਰ ਵੀ ਲੱਗਦਾ ਕਿ ਇਹ ਮਾਮਲਾ ਜਿਹੜਾ ਫਿਰੌਤੀਆਂ ਦੇ ਨਾਲ ਸੰਬੰਧਿਤ ਆ। ਇਹਦੇ ਨਾਲ ਹੀ ਡੈਲਟਾ ਦੇ ਵਿੱਚ ਇੱਕ ਹੋਰ ਘਟਨਾ ਵਾਪਰੀ ਹੈ। ਡੈਲਟਾ ਦੋ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ, ਇੱਕ ਨਾਰਥ ਡੈਲਟਾ ਜਿਹੜਾ ਕਿ ਸਰੀ ਦੇ ਨਾਲ ਲੱਗਦਾ, ਦੂਜੇ ਨੂੰ ਸਾਊਥ ਡੈਲਟਾ ਕਹਿ ਦਿੰਦੇ ਆ, ਜਿਹੜਾ ਕਿ ਲੈਡਨਰ ਵਜੋਂ ਵੀ ਜਾਣਿਆ ਜਾਂਦਾ। ਸਾਊਥ ਡੈਲਟਾ ਦੇ ਵਿੱਚ 4600 ਬਲਾਕ ਲੰਡਨ ਕ੍ਰੈਜ਼ੈਂਟ ਰੋਡ ਤੜਕੇ ਤਕਰੀਬਨ 12:15 ਵਜੇ ਦੇ ਕਰੀਬ ਪੁਲਿਸ ਨੂੰ ਸੱਦਿਆ ਗਿਆ। ਕਿਸੇ ਨੇ ਦੱਸਿਆ ਕਿ ਉਹਨਾਂ ਨੂੰ ਸ਼ੱਕ ਪੈ ਰਿਹਾ ਤੇ ਜਦੋਂ ਪੁਲਿਸ ਨੇ ਘਰ ਦੀ ਜਾਂਚ ਕੀਤੀ ਤਾਂ ਉਹਦੇ ਵਿੱਚੋਂ ਦੋ ਬਜ਼ੁਰਗਾਂ ਦੀਆਂ ਲਾਸ਼ਾਂ ਜਿਹੜੀਆਂ ਬਰਾਮਦ ਹੋਈਆਂ। ਸੋ ਜਿਹੜੇ ਦੋ ਬਜ਼ੁਰਗ ਉੱਥੇ ਅੰਦਰੋਂ ਲਾਸ਼ਾਂ ਮਿਲੀਆਂ ਇਹਨਾਂ ਦੀਆਂ, ਇਹਦੀ ਜਾਂਚ ਹੁਣ ਡੈਲਟਾ ਦਾ ਜਿਹੜਾ ਮੇਜਰ ਕ੍ਰਾਈਮ ਯੂਨਿਟ ਆ ਉਹ ਕਰ ਰਿਹਾ ਆ। ਹਾਲ ਦੀ ਘੜੀ ਉਹਨਾਂ ਨੇ ਕੁਝ ਵੀ ਨਹੀਂ ਦੱਸਿਆ ਕਿ ਇਹ ਕੌਣ ਸੀ, ਇਹ ਕੋਈ ਜਿਹੜਾ ਕਤਲ ਦਾ ਮਾਮਲਾ ਆ ਜਾਂ ਕੋਈ ਇਹ ਕੋਈ ਖੁਦਕੁਸ਼ੀ ਦਾ ਮਾਮਲਾ ਆ ਜਾਂ ਕੋਈ ਹੋਰ ਕਾਰਨ। ਇਸ ਸੰਬੰਧੀ ਡੈਲਟਾ ਪੁਲਿਸ ਨੇ ਹਾਲੇ ਤੱਕ ਕੋਈ ਵੀ ਜਾਣਕਾਰੀ ਬਾਹਰ ਨਹੀਂ ਕੱਢੀ, ਪਰ ਉੱਥੇ ਪੂਰੀ ਮੁਸਤੈਦੀ ਦੇ ਨਾਲ ਫੋਰੈਂਸਿਕ ਟੀਮਸ, ਡੈਲਟਾ ਦਾ ਮੇਜਰ ਕ੍ਰਾਈਮ ਯੂਨਿਟ ਅਤੇ ਇਸ ਦੇ ਨਾਲ ਹੀ ਡੌਗ ਸਕੁਐਡ ਦੀ ਪੂਰੀ ਮਦਦ ਲਈ ਜਾ ਰਹੀ ਹੈ ਤੇ ਇਹ ਦੱਸਿਆ ਜਾ ਰਿਹਾ ਕਿ ਦੋਵੇਂ ਲਾਸ਼ਾਂ ਘਰ ਦੇ ਅੰਦਰ ਪਈਆਂ ਸੀ। ਸੋ 12:15 ਵਜੇ ਜਿਹੜਾ ਇਹ ਮਾਮਲਾ ਵਾਪਰਿਆ, ਇਹਦੇ ਬਾਰੇ ਚਸ਼ਮਦੀਦ ਗਵਾਹ ਜਿਹੜੇ ਨੇ ਉਹ ਵੀ ਇਹੀ ਦੱਸ ਰਹੇ ਆ ਕਿ ਸਾਨੂੰ ਪੁਲਿਸ ਦੇ ਆਉਣ ਤੋਂ ਬਾਅਦ ਪਤਾ ਲੱਗਾ ਕਿ ਇੱਥੇ ਕੁਛ ਹੋਇਆ। ਬਾਕੀ ਪੁਲਿਸ ਦਾ ਇਹ ਕਹਿਣਾ ਹੈ ਕਿ ਇਹ ਕੋਈ ਖਤਰੇ ਵਾਲੀ ਵਾਰਦਾਤ ਨਹੀਂ ਹੈ, ਇਹ ਤੋਂ ਆਂਢ ਗੁਆਂਢ ਨੂੰ, ਸ਼ਹਿਰ ਦੇ ਵਿੱਚ ਕਿਸੇ ਹੋਰ ਨੂੰ ਖਤਰਾ ਨਹੀਂ। ਇਹ ਇੱਕ ਆਈਸੋਲੇਟਡ ਜਿਹੜਾ ਮਾਮਲਾ ਆ, ਇਕੱਲਾ ਇਕਹਿਰਾ ਮਾਮਲਾ ਆ ਤੇ ਬਹੁਤ ਜਲਦ ਇਸ ਸੰਬੰਧੀ ਹੋਰ ਜਾਣਕਾਰੀ ਲੋਕਾਂ ਤੱਕ ਪਹੁੰਚਾਈ ਜਾਊਗੀ।
ਫਸਟ ਟਾਈਮ ਹੋਮ ਬਾਇਰਸ ਦੇ ਲਈ ਫੈਡਰਲ ਸਰਕਾਰ ਦੇ ਵੱਲੋਂ ਪਿਛਲੇ ਸਮੇਂ ਦੌਰਾਨ ਕਾਫੀ ਸਾਰੇ ਅਨਾਉਂਸਮੈਂਟਸ ਕੀਤੀਆਂ ਗਈਆਂ ਸਨ। ਇਹਨਾਂ ਐਲਾਨਾਂ ਦੇ ਨਾਲ ਪਹਿਲੀ ਵਾਰ ਘਰ ਖਰੀਦਣ ਵਾਲਿਆਂ ਨੂੰ ਕਿਵੇਂ ਰਾਹਤ ਮਿਲੇਗੀ ਅਤੇ ਹਾਊਸਿੰਗ ਅਫੋਰਡੇਬਿਲਟੀ ਵੱਲ ਗੱਲਬਾਤ ਜਾ ਰਹੀ ਹੈ ਕਿ ਨਹੀਂ, ਇਸ ਬਾਰੇ ਖਾਲਸਾ ਕ੍ਰੈਡਿਟ ਯੂਨੀਅਨ ਤੋਂ ਸਰਦਾਰ ਕੁਲਦੀਪ ਸਿੰਘ ਸਿੱਧੂ ਦੇ ਨਾਲ ਚੈਨਲ ਪੰਜਾਬੀ ਨੇ ਖਾਸ ਗੱਲਬਾਤ ਕੀਤੀ ਹੈ।
Thank you Jaskaran ji from having me. ਤੁਹਾਡੇ ਸਾਰੀ ਆਡੀਅੰਸ ਨੂੰ, ਦੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਦੇ ਵਿੱਚ ਇਸ ਤਰ੍ਹਾਂ ਹੈਗਾ ਜੀ ਕਿ ਫੈਡਰਲ ਲੈਵਲ ਦੇ ਪ੍ਰੋਗਰਾਮ ਹੈਗੇ ਆ, ਜਿਸ ਤਰ੍ਹਾਂ ਫਸਟ ਟਾਈਮ ਹੋਮ ਬਾਇਰ ਜਿਨ੍ਹਾਂ ਦੀ ਪਹਿਲਾਂ ਆਰਐਸਪੀ ਵਗੈਰਾ ਹੈਗੀ ਆ, ਜੇ ਉਹ ਪਹਿਲੀ ਵਾਰੀ ਘਰ ਲੈਂਦੇ ਆ ਤੇ 60,000 ਪਰ ਵਿਡਰਾਅ ਕਰ ਸਕਦਾ ਉਹਦੇ ਵਿੱਚ ਟੂਵਰਡਸ ਡਾਊਨ ਪੇਮੈਂਟ। ਸੋ ਜੇ ਹਸਬੈਂਡ ਵਾਈਫ ਨੇ ਵੀ ਪਹਿਲੀ ਵਾਰੀ ਲੈਣਾ ਤਾਂ 60,000 ਉਹਦਾ ਹੋ ਗਿਆ, 60,000 ਉਹਦਾ ਹੋ ਗਿਆ ਤੇ 120, 1,20,000 ਦੇ ਕਰੀਬ ਡਾਊਨ ਪੇਮੈਂਟ ਦੇ ਵਿੱਚ ਉਹਨੂੰ ਵਰਤ ਸਕਦੇ ਆ, ਜਿਹੜਾ ਕਿ ਉਹਨਾਂ ਨੇ ਆਪਣੀ RRSP ਚ ਵਿਡਰਾਅ ਕਰਨਾ ਤੇ ਉਹਨੂੰ ਹੌਲੀ ਹੌਲੀ 15 ਸਾਲ ਦੇ ਵਿੱਚ ਪੇ ਬੈਕ ਕਰਨਾ ਟੂਵਰਡਸ ਦਾ RRSP। ਉਹ ਕੋਈ ਲੋਨ ਨਹੀਂ ਹੈਗਾ ਕਿ ਲੋਨ ਪੇ ਕਰਨਾ, ਉਹਨਾਂ ਨੇ ਆਪਣੀ RRSP ਦੇ ਵਿੱਚ ਹੀ ਇਨਵੈਸਟਮੈਂਟ ਕਰਨੀ ਹੈ। ਉਸ ਤੋਂ ਬਾਅਦ ਇੱਕ ਹੈਗਾ non refundable tax credit of 10,000 first time home buyer ਨੂੰ ਮਿਲਦਾ, ਫੈਡਰਲ ਲੈਵਲ ਤੇ ਹੀ ਹੈ ਜੀ। ਉਸ ਤੋਂ ਬਾਅਦ ਇੱਕ ਲਾਸਟ ਈਅਰ ਜਿਹੜਾ first time home buyer account ਸੀਗਾ, ਉਹਦੇ ਵਿੱਚ ਤੁਸੀਂ 8000 ਇਨਵੈਸਟ ਕਰ ਸਕਦੇ ਸੀ, ਜਿਹਨੂੰ ਕਿ ਇੱਕ RRSP ਦੀ ਤਰ੍ਹਾਂ ਟਰੀਟ ਕੀਤਾ ਜਾਂਦਾ ਸੀ ਕਿ ਤੁਹਾਡੇ ਟੈਕਸ ਡਿਡਕਸ਼ਨ ਦੇ ਵਿੱਚ ਉਹਦੀ ਤੁਸੀਂ ਲੈ ਸਕਦੇ ਸੀ ਉਹਨੂੰ ਟੈਕਸ ਦੇ ਵਿੱਚ। ਉਹ ਤੁਸੀਂ ਫਸਟ ਟਾਈਮ ਹੋਮ ਬਾਇਰ ਆਪਣਾ ਫੁੱਲ ਦਾ ਫੁੱਲ ਅਮਾਉਂਟ ਵਿਡਰਾਅ ਕਰ ਸਕਦੇ ਹੋ। GST ਦਾ credit C up to certain limit, maximum up to 36% ਤੁਸੀਂ GST first time home buyer ਹੈ ਜਿਹੜਾ ਉਹ ਰਿਬੇਟ ਲੈ ਸਕਦਾ ਸੀ। ਉਸ ਤੋਂ ਬਾਅਦ BC government provincial level ਤੇ ਵੀ ਹੈ, ਜਿਸ 'ਚ PTT, property transfer tax ਹੈ, ਉਹਦੀ ਵੀ ਕੋਈ ਲਿਮਿਟ ਹੈ ਅਪ ਟੂ ਜੇ ਤੁਸੀਂ 5 ਲੱਖ ਤੱਕ ਦਾ ਆਪਣਾ ਰਹਿਣ ਬਸੇਰਾ ਜਾਂ ਘਰ ਖਰੀਦ ਰਹੇ ਹੋ ਤਾਂ ਉਹਦੇ ਤੇ ਫੁੱਲੀ ਐਗਜ਼ੈਂਪਸ਼ਨ ਮਿਲ ਜਾਂਦੀ ਹੈ। ਬਾਕੀਆਂ ਤੇ ਐਜ਼ ਪਰ ਦਾ ਪਰਸੈਂਟੇਜ ਜੋ ਉਹਨਾਂ ਦੇ ਰੂਲ ਐਪਲੀਕੇਬਲ ਹੁੰਦੇ ਨੇ, accordingly you can get the exemption in the PTT, property transfer tax.
GST ਜਾਂ ਹੋਰ ਦੇ ਉੱਤੇ ਵੀ ਇਹਦਾ ਹੈਗਾ ਜੀ?
ਹਾਂਜੀ, ਉਹ ਫੈਡਰਲ ਲੈਵਲ ਤੇ ਹੈ ਜੀ। ਉਹ ਡਿਪੈਂਡ ਕਰਦਾ ਕਿ ਉਹਨਾਂ ਨੇ ਇੱਕ ਪਰਸੈਂਟੇਜ ਰੱਖਿਆ 8,35,000 ਤੱਕ, then they can go up to maximum 35% of the GST rebate.
ਜਿਹੜੀ ਡਾਊਨ ਪੇਮੈਂਟ ਇੱਕ ਫਸਟ ਟਾਈਮ ਹੋਮ ਬਾਇਰ ਦਿੰਦਾ ਆ, ਉਹਦਾ ਉਹ ਕਿੱਥੋਂ ਲਿਆਉਂਦਾ, ਇਹ ਦੱਸਣਾ ਜ਼ਰੂਰੀ ਹੈ?
ਹਾਂਜੀ, ਦੇਖੋ, ਜਿਹੜਾ ਫਸਟ ਟਾਈਮ ਹੋਮ ਬਾਇਰ ਹੈ, ਡਾਊਨ ਪੇਮੈਂਟ ਦੇ ਇੱਕ ਤਾਂ ਹੈਗਾ ਕਿ ਤੁਹਾਡੀ ਆਪਣੀ ਸੇਵਿੰਗ ਹੋਏਗੀ। So banks or FI or credit unions need your 90 days credit history, ਤੁਹਾਡੀ balance history. Number 2, second generation ਦੇ ਲਈ ਜਿਹੜੀ ਫਸਟ ਜਨਰੇਸ਼ਨ ਕੋਈ ਗਿਫਟ ਵੀ ਦੇ ਸਕਦੀ ਹੈ, then they need the proof of the gift. ਜਿਹੜਾ ਵੀ ਗਿਫਟ, ਜਿਵੇਂ ਹੁਣ ਮਾਪੇ ਆਪਦੇ ਬੱਚਿਆਂ ਨੂੰ ਕੋਈ ਚੀਜ਼ ਲੈ ਕੇ ਦੇਣੀ ਹੈ ਤਾਂ ਮਾਪੇ ਆਪਦੇ ਬੱਚਿਆਂ ਨੂੰ ਗਿਫਟ ਵੀ ਕਰ ਸਕਦੇ ਆ। ਸੋ ਉਹ ਗਿਫਟ ਦਾ ਪ੍ਰੂਫ ਹੁੰਦਾ, which is non refundable.
ਇਸ ਵੇਲੇ ਕੀ ਸਥਿਤੀ ਆ, ਕੀ ਘਰਾਂ ਤੁਹਾਡੇ ਕੋਲ ਜਿਹੜੇ ਲੋਕ ਆ ਰਹੇ ਨੇ, ਮੌਰਗੇਜ ਬਹੁਤ ਜ਼ਿਆਦਾ ਹੋ ਰਹੀ ਆ, ਨਾਰਮਲ ਨਾਲੋਂ ਸਲੋ ਆ, ਜਾਂ ਕੋਈ 2026 ਦੀ ਪ੍ਰੈਡਿਕਸ਼ਨ ਕੋਈ ਮਾਹਿਰਾਂ ਦੀ ਹੈ?
ਦੇਖੋ, ਇਹ ਜਿਹੜੀ ਹਾਊਸਿੰਗ ਮਾਰਕੀਟ ਹੈ ਨਾ, ਇਹਦੇ ਕਈ ਫੈਕਟਰ ਹੁੰਦੇ ਨੇ ਜਿਹੜੇ ਕਾਊਂਟ ਫਾਰ ਹੁੰਦੇ ਨੇ, ਹਨਾ। ਉਸ ਬੇਸ ਤੇ ਹੀ ਮਾਰਕੀਟ ਦੇ ਵਿੱਚ ਡਿਮਾਂਡ ਕੀ ਆ, ਸਪਲਾਈ ਕੀ ਆ, ਕੁਆਲੀਫਿਕੇਸ਼ਨ ਪ੍ਰੋਸੈਸ ਕਿੱਥੇ ਖੜਾ, ਤੁਹਾਡੀ ਇਨਕਮ ਕਿਸ ਤਰ੍ਹਾਂ ਹੈਗੀ ਆ, ਤੁਹਾਡੀ ਕੁਆਲੀਫਿਕੇਸ਼ਨ ਕਿੰਨਾ ਕਰਦੇ ਹੋ, ਸੋ ਮੈਨੀ ਫੈਕਟਰਸ ਨੂੰ ਕੰਬਾਈਨ ਕਰਕੇ ਕਰਦੇ ਆ।
ਅੱਜ ਕੱਲ੍ਹ ਜਿਹੜੀ ਜ਼ਿਆਦਾਤਰ ਉਹ ਚੱਲਦੀ ਪਈ ਆ, ਉਹ ਚੱਲਦੀ ਪਈ ਰੀਫਾਈਨਾਂਸ। ਲਾਈਕ ਲੋਕ ਆਪਣੇ ਘਰ ਤੇ ਕੋਈ ਰੀਫਾਈਨਾਂਸ ਲੈਣ ਲਈ ਦੁਬਾਰਾ ਆਪਦੀ ਮਾਰਗੇਜ ਪਹਿਲਾਂ ਹੈਗੀ ਆ, ਕੁਛ ਹੋਰ ਇਕੁਇਟੀ ਟੇਕ ਆਊਟ ਕਰਨੀ ਆ, ਜਾਂ ਕਿਸੇ ਦੀ ਲਾਈਨ ਆਫ ਕ੍ਰੈਡਿਟ ਹੈਗੀ ਆ, ਉਹ ਕਹਿੰਦਾ ਮੇਰੀ ਮਾਰਗੇਜ ਦੇ ਵਿੱਚ ਮਰਜ ਕਰ ਦਿਓ। So like this type of request are coming. Home buyer ਥੋੜੀ ਜਿਹੀ ਸਲੋ ਹੈਗੀ ਆ market, but let's see what the Bank of Canada will do to stimulate it. ਕੋਈ ਫੀਸ ਨਹੀਂ ਜੀ, ਤੁਹਾਡੀ ਆਪਦੀ ਕ੍ਰੈਡਿਟ ਯੂਨੀਅਨ ਹੈ। Any time you can call me, 778-886-4500, 778 886 4500। Any time call me and any ਕੋਈ ਵੀ ਹੈਲਪ, ਤੁਹਾਨੂੰ ਕੋਈ ਐਡਵਾਈਸ ਚਾਹੀਦੀ ਹੈ, ਤੁਸੀਂ ਡਿਸਕਸ ਕਰਨਾ, ਨੋ ਮੈਟਰ ਵਾਟ, ਤੁਸੀਂ ਘਰ ਖਰੀਦਣਾ ਉਸ ਤੋਂ ਪਹਿਲਾਂ ਆਪਦੀ ਪ੍ਰੀ ਕੁਆਲੀਫਿਕੇਸ਼ਨ ਕਰਵਾਉਣੀ ਆ, give me a chance. ਤੁਸੀਂ ਜਦੋਂ ਮਰਜ਼ੀ ਮੇਰੇ ਕੋਲ ਕਿਸੇ ਵੀ ਕ੍ਰੈਡਿਟ ਯੂਨੀਅਨ ਦੀ ਬ੍ਰਾਂਚ ਵਿੱਚ ਵੀ ਜਾ ਸਕਦੇ ਹੋ ਤੇ ਇਸ ਨੰਬਰ ਤੇ ਮੈਨੂੰ ਕਾਲ ਕਰ ਸਕਦੇ ਹੋ।
Thank you very much.
Thank you ਜੀ।
ਹੁਣ ਦੇਖਦੇ ਹਾਂ ਐਡਮਿੰਟਨ ਤੋਂ ਕੁਲਮੀਤ ਸਿੰਘ ਸੰਘਾ ਹੋਰਾਂ ਦੀ ਖਾਸ ਰਿਪੋਰਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਇੱਕ ਖਬਰ ਲੈ ਕੇ ਦੋਸਤੋ ਹਾਜ਼ਰ ਹੋ ਰਿਹਾ। ਅਲਬਰਟਾ ਸਰਕਾਰ ਵੱਲੋਂ ਇੱਕ ਪ੍ਰਸਤਾਵਿਤ ਜਿਹੜੀ ਪਾਈਪਲਾਈਨ ਆ, ਆਇਲ ਪਾਈਪਲਾਈਨ ਐਡਮਿੰਟਨ ਤੋਂ BC ਦੇ ਕੋਸਟ ਵੱਲ ਨੂੰ ਜਾਣ ਵਾਲੀ, ਪ੍ਰਿੰਸ ਰੂਪਰਟ ਵੱਲ ਨੂੰ, ਉਹਦੇ ਬਾਰੇ ਇਹ ਵੈਬਸਾਈਟ ਜਿਹੜੀ ਹੈ ਜੀ ਸੂਬੇ ਨੇ ਲਾਂਚ ਕੀਤੀ ਆ। ਔਰ ਸਰਕਾਰ ਦਾ ਕਹਿਣਾ ਹੈ ਕਿ ਇਹ ਵੈਬਸਾਈਟ ਲਾਂਚ ਕਰਨ ਦਾ ਇੱਕ ਪਰਪਸ ਆ ਜਿਹਦੇ ਤੇ ਅਸੀਂ ਸਾਰੀ ਜਿਹੜੀ ਜਾਣਕਾਰੀ ਆ ਉਹ ਦਿੱਤੀ ਜਾਏਗੀ। ਖਾਸ ਕਰਕੇ ਜਿਹੜੇ ਬਹੁਤ ਸਾਰੇ ਮਿੱਥ ਹੁੰਦੇ ਨੇ ਲੋਕਾਂ ਦੇ ਮਨਾਂ ਵਿੱਚ, ਉਹਨਾਂ ਦੀ ਸਪਸ਼ਟਤਾ ਦੇ ਲਈ ਉਹ ਕਹਿੰਦੇ ਵੀ ਅਸੀਂ ਇਹ ਵੈਬਸਾਈਟ ਜਿਹੜੀ ਆ ਇਹ ਬਣਾਈ ਆ, ਇਹਦੇ ਉੱਤੇ ਉਹ ਜਾਣਕਾਰੀ ਦਿੱਤੀ ਜਾਏਗੀ। ਮਿੱਥ ਜਿਹੜੇ ਹੈ ਨੇ ਉਹ ਕਿਸ ਤਰ੍ਹਾਂ ਦੇ ਨੇ? ਭਈ ਲੋਕਾਂ ਨੇ ਕਹਿ ਦੇਣਾ ਜੀ ਕੰਸਟਰਕਸ਼ਨ ਸ਼ੁਰੂ ਹੋ ਗਈ ਆ, ਜਾਂ ਪ੍ਰੋਵਿੰਸ ਇਸ ਪ੍ਰੋਜੈਕਟ ਲਈ ਪੇ ਕਰ ਰਿਹਾ ਹੈਗਾ, ਜਾਂ ਜਿਹੜਾ ਰੂਟ ਹੈਗਾ ਉਹ ਆਲਰੇਡੀ ਡਿਸਾਈਡ ਕਰ ਲਿਆ ਗਿਆ, ਇੱਦਾਂ ਦੀਆਂ ਗੱਲਾਂ ਬਾਤਾਂ ਨੂੰ। ਸੋ ਉਹ ਜਾਣਕਾਰੀ ਜਿਹੜੀ ਆ ਉਹ ਇਸ ਵੈਬਸਾਈਟ ਤੋਂ ਲੋਕਾਂ ਨੂੰ ਮਿਲ ਸਕੇਗੀ। ਅਕਤੂਬਰ ਦੇ ਵਿੱਚ ਸੂਬੇ ਨੇ ਇਹ ਵੀ ਐਲਾਨ ਕੀਤਾ ਸੀ ਕਿ ਉਹ 14 ਮਿਲੀਅਨ ਡਾਲਰ ਜਿਹੜਾ ਜੀ ਉਹ ਇਹ ਪਲੈਨਿੰਗ ਵਰਕ ਦੇ ਉੱਤੇ ਖਰਚ ਕਰਨਗੇ। ਪਰ ਹੁਣ ਜਿਹੜਾ ਉਹਨਾਂ ਦਾ ਇਵੈਂਚੁਅਲੀ ਗੱਲਬਾਤ ਇਹ ਹੈਗੀ ਆ ਭਈ ਇੰਡੀਜਨਸ ਗਰੁੱਪਸ ਜਿਹੜੇ ਆ ਉਹ ਵੀ ਉਹਨਾਂ ਦੇ ਨਾਲ ਆ ਕੇ ਲੱਗਣ ਇਸ ਪ੍ਰੋਜੈਕਟ ਦੇ ਵਿੱਚ, ਉਤਸ਼ਾਹਤ ਕੀਤਾ ਜਾ ਰਿਹਾ ਉਹਨਾਂ ਨੂੰ। ਤੇ ਦੂਸਰਾ ਹੈਗਾ ਉਹ ਕਹਿੰਦੇ ਜੀ ਭਈ ਮੇਨ ਗੱਲ ਸੀਗੀ ਜਿਹੜੀ ਉਹਨਾਂ ਨੂੰ ਸਪੋਰਟ ਮਿਲੀ ਹੈ ਸੂਬੇ ਨੂੰ ਸੈਂਟਰ ਸਰਕਾਰ ਵੱਲੋਂ, ਪ੍ਰਾਈਮ ਮਿਨਿਸਟਰ ਕਾਰਨੀ ਹੋਰਾਂ ਵੱਲੋਂ, ਉਸ ਕਰਕੇ ਉਹ ਕਹਿੰਦੇ ਜੀ ਵੀ ਅਸੀਂ ਇਹ ਜਿਹੜੀ ਐਪਲੀਕੇਸ਼ਨ ਆ ਇਸ ਪਾਈਪਲਾਈਨ ਲਈ ਉਹ 1 ਜੁਲਾਈ ਤੱਕ ਯਾਨੀ ਕੈਨੇਡਾ ਡੇ ਤੱਕ ਤਿਆਰ ਕਰ ਲਵਾਂਗੇ। ਔਰ ਉਹਨਾਂ ਨੂੰ ਲੱਗਦਾ ਵੀ ਇਹਦੀ ਅਪਰੂਵਲ ਛੇਤੀ ਹੀ ਮਿਲ ਜਾਏਗੀ ਔਰ ਜਿਹੜਾ ਕੰਮ ਕਾਰ ਆ ਉਹ ਤੋਂ ਬਾਅਦ ਆਰੰਭ ਹੋ ਸਕੇਗਾ।
ਹੁਣ ਜਿਹੜੀਆਂ ਘਟਨਾਵਾਂ ਹੋਰ ਆਲੇ ਦੁਆਲੇ ਵਾਪਰ ਰਹੀਆਂ ਨੇ, ਉਹਨਾਂ ਨੂੰ ਵੀ ਦੇਖਦਿਆਂ ਹੋਇਆਂ ਉਹ ਕਹਿੰਦੇ ਵੀ ਜਿਹੜਾ ਵੈਨਜ਼ੂਏਲਾ 'ਤੇ ਹਮਲਾ ਵੀ ਕੀਤਾ ਗਿਆ ਆ ਅਮਰੀਕਾ ਵੱਲੋਂ ਜਾਂ ਉੱਥੋਂ ਦੇ ਤੇਲ ਨੂੰ ਲਿਆਉਣ ਦੀ ਗੱਲ ਕੀਤੀ ਜਾ ਰਹੀ ਆ, ਉਹਦੇ ਨਾਲ ਅਲਬਰਟਾ 'ਤੇ ਵੀ ਅਸਰ ਜ਼ਰੂਰ ਪਏਗਾ। ਇਸੇ ਕਰਕੇ ਪ੍ਰੀਮੀਅਰ ਦਾ ਕਹਿਣਾ ਜੀ ਵੀ ਇਹਦੇ ਵਿੱਚ ਛੇਤੀ ਤੋਂ ਛੇਤੀ ਇਹ ਜਿਹੜੀ ਪਾਈਪਲਾਈਨ ਬਣ ਸਕਦੀ ਹੈ, ਤਾਂ ਕਿ ਜਿਹੜਾ ਉਹ ਤੇਲ ਆ ਉਹਦੇ 'ਤੇ ਤਕਰੀਬਨ 1 ਮਿਲੀਅਨ ਬੈਰਲ ਤੇਲ ਦੇ ਇੱਥੋਂ ਭੇਜੇ ਜਾ ਸਕਦੇ ਆ ਕੋਸਟ ਨੂੰ, ਔਰ ਉੱਥੋਂ ਉਹ ਤੇਲ ਜਿਹੜਾ ਜੀ ਸ਼ਿਪ ਕੀਤਾ ਜਾ ਸਕਦਾ ਏਸ਼ੀਆ ਨੂੰ ਅਤੇ ਹੋਰ ਦੇਸ਼ਾਂ ਨੂੰ, ਜਿੱਥੇ ਵੀ ਉਹ ਤੇਲ ਚਾਹੀਦਾ ਹੋਵੇਗਾ, ਕਿਉਂਕਿ ਜ਼ਿਆਦਾਤਰ ਤੇਲ ਅੱਗੇ ਅਮਰੀਕਾ ਨੂੰ ਜਾ ਰਿਹਾ। ਪਰ ਜੇ ਅਮਰੀਕਾ ਹੁਣ ਵੈਨਜ਼ੂਏਲਾ ਵਾਲਾ ਤੇਲ, ਉਹਨਾਂ ਨੇ ਕਿਹਾ ਵੀ ਅਸੀਂ 30 ਤੋਂ 50 ਮਿਲੀਅਨ ਬੈਰਲ ਜਿਹੜੇ ਆ ਜੀ ਉੱਥੋਂ ਲੈ ਕੇ ਆਉਣੇ ਆ, ਅਤੇ ਉਹਦਾ ਅਸਰ ਜਿਹੜਾ ਉਹ ਕੁਦਰਤੀ ਅਲਬਰਟਾ 'ਤੇ ਜ਼ਰੂਰ ਪਏਗਾ। ਪਰ ਇਹ ਜਿਹੜੀ ਵੈਬਸਾਈਟ ਲਾਂਚ ਕੀਤੀ ਹੈ, ਇਹਦੇ 'ਤੇ ਉਹ ਕਹਿ ਰਿਹਾ ਵੀ ਅਸੀਂ ਜਿਹੜੀ ਨਾ ਟਰਾਂਸਪੇਰੈਂਸੀ, ਯਾਨੀ ਕਿ ਸਪਰਸ਼ਤਾ ਹੈਗੀ ਆ, ਉਹ ਜ਼ਰੂਰ ਹੋਣੀ ਚਾਹੀਦੀ ਹੈ। ਲੋਕਾਂ ਨੂੰ ਕੋਈ ਦਿਲ ਦੇ ਵਿੱਚ ਕੀ ਕਹਿੰਦੇ ਹੁੰਦੇ ਆ, ਇਹ ਨਾ ਸਮਝੇ ਵੀ ਹਾਂ ਬਈ ਅਸੀਂ ਇਨਫੋਰਮੇਸ਼ਨ ਨਹੀਂ ਦੇ ਰਹੇ। ਇਹ ਬਾਰ-ਬਾਰ ਜਿਹੜੀ ਜੀ ਗੱਲਬਾਤ ਆ ਰਹੀ ਹੈ, ਈਵਨ ਇੰਡੀਜਨਸ ਡਿਪਾਰਟਮੈਂਟ ਦੇ ਜਿਹੜੇ ਮਿਨਿਸਟਰ ਨੇ ਰਾਜਨ ਸਾਹਨੀ ਹੋਰੀ, ਉਹਨਾਂ ਨੇ ਵੀ ਇਹੀ ਗੱਲ ਆਖੀ ਆ। ਮੈਨੂੰ ਲੱਗਦਾ ਹੈ ਕਿ ਜਿਹੜੀ ਗੱਲਬਾਤ ਕੀਤੀ ਜਾਂਦੀ ਹੈ ਨਾ ਬਈ ਅਸੀਂ ਤੁਹਾਨੂੰ ਸਾਰੀ ਜਾਣਕਾਰੀ ਉਹਦੇ 'ਤੇ ਦਿੱਤੀ ਜਾਣੀ ਹੈ, ਕਿਉਂਕਿ ਬਹੁਤ ਵਾਰੀ ਉਹ ਦੋਸ਼ ਸਰਕਾਰਾਂ 'ਤੇ ਲੱਗ ਹਟੇ ਆ ਹੈਲਥ ਵਾਲੇ ਡਿਪਾਰਟਮੈਂਟ ਵਾਲੇ ਪਾਸਿਓਂ ਵੀ ਭਾਈ ਜਿਹੜੀ ਜਾਣਕਾਰੀ ਆ ਉਹ ਲੁਕੋਈ ਜਾ ਰਹੀ ਆ। ਪਰ ਇਹਦੇ 'ਤੇ ਹੁਣ ਉਹ ਕਹਿੰਦੇ ਜੀ ਇਹ ਸਾਰੀ ਜਾਣਕਾਰੀ ਵੈਬਸਾਈਟ 'ਤੇ ਤੁਹਾਨੂੰ ਮਿਲੇਗੀ, ਉੱਥੋਂ ਤੁਸੀਂ ਦੇਖ ਸਕਦੇ ਹੋ, ਪੜ੍ਹ ਸਕਦੇ ਹੋ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਫਿਲਹਾਲ ਦੇ ਲਈ canada news ਦੇ ਵਿੱਚ ਇੰਨਾ ਹੀ, ਭਲਕੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਦੇ ਲਈ ਦਿਓ ਆਗਿਆ ਤੇ ਤੁਸੀਂ ਬਣੇ ਰਹੋ ਚੈਨਲ ਪੰਜਾਬੀ ਦੇ ਨਾਲ। ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।